ਹਾਂਜੀ ਪ੍ਰਧਾਨ ਜੀ, ਨਾਮ ਦੱਸ ਕੇ ਅੱਜ ਦੀ ਮੀਟਿੰਗ ਬਾਰੇ ਜਾਣਕਾਰੀ ਸਾਂਝੀ ਕਰੋ।
ਮੇਰਾ ਨਾਮ ਬਲ- ਮੇਜਰ ਸਿੰਘ ਪੰਡੋਰੀ। ਅਸੀਂ ਕ੍ਰਾਂਤੀਕਾਰੀ ਸੰਸਥਾ ਤਿਆਰ ਕੀਤੀ ਆ, ਉਹਦੇ ਵਿੱਚ ਅਸੀਂ ਪਹਿਲੀ ਮੀਟਿੰਗ ਵੀਰ ਗੁਰਪ੍ਰੀਤ ਸਿੰਘ ਗੋਪੀ ਵੱਲ ਰੱਖੀ ਆ। ਇਹਦੇ ਵਿੱਚ ਅਸੀਂ ਇਹਨੂੰ ਇੱਕ ਜ਼ਿੰਮੇਵਾਰੀ ਦਿੱਤੀ ਆ। ਸਾਨੂੰ ਵਿਸ਼ਵਾਸ ਹੈ ਕਿ ਇਹ ਵੀਰ ਆਪਣੀ ਜ਼ਿੰਮੇਵਾਰੀ ਜਿਹੜੀ ਆ ਆਪਣੀ ਪੂਰੀ ਲਗਨ ਦੇ ਨਾਲ ਨਿਭਾਊਗਾ ਤੇ ਅੱਗੇ ਲੈ ਕੇ ਇਹ ਸੰਸਥਾ ਨੂੰ ਨਾਲ ਜੁੜ ਕੇ ਚੱਲੂਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਗੋਪੀ।
ਹਾਂਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕਰ ਰਹੇ ਹੋ, ਕਿਹੜੇ ਸਬੰਧ 'ਚ ਕਰ ਰਹੇ ਹੋ?
ਹਾਂਜੀ। ਹਾਂਜੀ, ਗੋਪੀ ਹਾਂ।
ਨਹੀਂ, ਮੈਨੂੰ ਜਿਹੜੀ ਜ਼ਿੰਮੇਵਾਰੀ ਨਿਭਾਈ ਗਈ ਆ।
ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਸੰਸਥਾ ਨੇ, ਉਹ ਮੈਂ ਨਿਭਾਊਂ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਅੱਜ ਦੀ ਜਿਹੜੀ ਤੁਸੀਂ ਮੀਟਿੰਗ ਕਰਾਈ, ਕਿਹੜੇ ਸਬੰਧ 'ਚ ਕਰਵਾਈ ਗਈ ਹੈ?
ਮੇਰਾ ਨਾਮ ਦਵਿੰਦਰ ਸਿੰਘ ਸੋਹਲ ਜੀ। ਮੇਰਾ ਨਾਮ ਦਵਿੰਦਰ ਸਿੰਘ ਸੋਹਲ। ਇਹ ਜੋ ਅੱਜ ਦੀ ਮੀਟਿੰਗ ਅਸੀਂ ਪਿੰਡ ਪੰਡੋਰੀ ਵੜੈਚ ਵਿਖੇ ਆ ਵੀਰ ਗੋਪੀ ਜੀ ਦੇ ਗ੍ਰਹਿ ਵਿਖੇ ਕੀਤੀ ਆ, ਇਹ ਭਗਵਾਨ ਵਾਲਮੀਕਿ ਕ੍ਰਾਂਤੀਕਾਰੀ ਵਿਚਾਰਧਾਰਾ ਸੁਸਾਇਟੀ ਵੱਲੋਂ ਸਾਡੀ ਪਲੇਠੀ ਮੀਟਿੰਗ ਹੀ ਜੋ ਕਿ ਅਸੀਂ ਪਹਿਲੀ ਵਾਰ ਕੀਤੀ ਆ, ਤੇ ਇਸ ਵਿੱਚ ਅਸੀਂ ਗੁਰਪ੍ਰੀਤ ਸਿੰਘ ਗੋਪੀ ਜੀ ਨੂੰ ਜਿਹੜਾ ਵਾ ਆਪਣਾ ਸੀਨੀਅਰ ਮੀਤ ਪ੍ਰਧਾਨ ਜੋ ਥਾਪਿਆ ਗਿਆ ਹੈ, ਤੇ ਇਹਦੇ ਨਾਲ ਬਹੁਤ ਹੀ ਸਾਡੇ ਸੂਝਵਾਨ ਵੀਰ ਨੌਜਵਾਨ ਆ ਖੜ੍ਹੇ ਨੇ, ਇਹਨਾਂ ਦੇ ਨਾਲ ਬਾਬਾ ਜੀ ਸਿੰਘ ਵੀ ਖੜ੍ਹੇ ਨੇ, ਤੇ ਬਹੁਤ ਦਿਲ ਨੂੰ ਖੁਸ਼ੀ ਮਿਲੀ ਕਿ ਸਾਨੂੰ ਪਹਿਲੀ ਮੀਟਿੰਗ ਵਿੱਚ ਹੀ ਬਹੁਤ ਵਧੀਆ ਹੰਗਾਰਾ ਮਿਲਿਆ ਵਾ।
ਕੀ ਕੀ ਮੁੱਦੇ ਹੋਣਗੇ ਤੁਹਾਡੀ ਜਿਹੜੀ ਇਹ ਸੁਸਾਇਟੀ ਚੁਣੀ ਗਈ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਕੰਮ ਕਰੋਗੇ?
ਅਸੀਂ ਸਰ ਸਭ ਤੋਂ ਪਹਿਲਾਂ ਜਿਹੜੇ ਸਾਡੇ ਜੋ ਕਿ ਸਾਡੇ ਸਰਪ੍ਰਸਤ ਵੀਰ ਕ੍ਰਾਂਤੀ ਚੌਹਾਨ ਜੀ ਆ, ਉਹਨਾਂ ਦੇ ਜੋ ਵਿਚਾਰ ਅਸੀਂ ਉਲੀਕਿਆ ਹੋਇਆ ਵਾ, ਉਹਦੇ ਮੁਤਾਬਕ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਲੈ ਕੇ ਚੱਲਾਂਗੇ, ਤੇ ਜੋ ਸਾਡੀ ਸਿੱਖਿਆ ਪ੍ਰਣਾਲੀ ਆ, ਜੋ ਕਿ ਸਾਡੇ ਜਿਹੜੇ ਸਮਾਜ ਦੇ ਕੁਛ ਲੋਕ ਹੈ ਜੋ ਗਲਤ ਰਾਹਾਂ 'ਤੇ ਪੈ ਰਹੇ ਆ, ਜਿਵੇਂ ਕਿ ਨਸ਼ਿਆਂ ਦੇ ਵਿਰੁੱਧ, ਨਸ਼ਿਆਂ ਦੇ ਵੱਲ ਜ਼ਿਆਦਾ ਜਾ ਰਹੇ ਆ, ਤੇ ਜਿਹੜੀ ਸਿੱਖਿਆ ਵਾ ਉਹ ਘੱਟ ਆ। ਅਸੀਂ ਇਸ ਚੀਜ਼ ਨੂੰ ਲੈ ਕੇ ਚੱਲਾਂਗੇ ਕਿ।